Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਇੱਕ ਲੱਖ ਤੋਂ ਵੱਧ ਕੇ ਕੁਝ ਚੀਜ਼ਾਂ ਧਰਤੀ ਤੇ ਆਉਣਗੀਆਂ, ਉਹ ਪਵਿੱਤਰ ਰੂਹਾਂ ਆਉਣਗੀਆਂ, ਫੇਰ ਕੋਈ ਵੱਡਾ ਬਦਲਾਅ ਹੋ ਸਕਦਾ ਹੈ। ਇਸ ਵਿਸ਼ੇ ਨੂੰ ਆਪਾਂ ਜ਼ਰੂਰ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸਾਰੇ ਕਿਤੇ ਨਾ ਕਿਤੇ ਚੰਗੇ ਸਮੇਂ ਦੀ ਉਡੀਕ ਦੇ ਵਿੱਚ ਬੈਠੇ ਹਾਂ। ਜਿਹੜਾ ਸਮਾਂ ਅੱਜ ਤੋਂ ਪੰਦਰਾਂ ਸਾਲ, ਵੀਹ ਸਾਲ ਪਿੱਛੇ ਲੰਘ ਗਿਆ, ਅਸੀਂ ਕਹਿੰਦੇ ਹਾਂ ਵੀ ਉਹ ਸਮਾਂ ਵਧੀਆ ਸੀ, ਭਲਾ ਸਮਾਂ ਸੀ, ਤੇ ਕਾਸ਼ ਉਹੀ ਸਮਾਂ ਜੇ ਵਾਪਸ ਆ ਜੇ ਤੇ ਚੰਗਾ ਹੋਵੇ। ਅਸੀਂ ਕਹਿੰਦੇ ਹਾਂ ਵੀ ਪਹਿਲਾਂ ਵਰਗਾ ਸਮਾਂ ਬਣ ਜੇ, ਭਲੇ ਲੋਕ ਹੋ ਜਾਣ, ਭਲਾ ਯੁੱਗ ਆ ਜੇ। ਅਸੀਂ ਉਸ ਸਮੇਂ ਦੀ ਉਡੀਕ ਦੇ ਵਿੱਚ ਬੈਠੇ ਹਾਂ। ਔਰ ਸਾਧ ਸੰਗਤ, ਤੇ ਕਈ ਲੋਕ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਜਿਹੜਾ ਹੈ ਉਹ ਬਹੁਤ ਕੁਝ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਪਵਿੱਤਰ ਰੂਹਾਂ ਜਿਹੜੀਆਂ ਨੇ ਧਰਤੀ ਤੇ ਉਤਰਨਗੀਆਂ, ਫੇਰ ਵੱਡਾ ਬਦਲਾਵ ਹੋਵੇਗਾ। ਸਾਧ ਸੰਗਤ, ਧਰਤੀ ਤੇ ਰੂਹਾਂ ਉਤਰਨ ਨਾ ਉਤਰਨ, ਇਸ ਚੀਜ਼ ਦੀ ਗਰੰਟੀ ਕੀ ਹੈ ਜੀ? ਅਸੀਂ ਆਪ ਚੰਗੀਆਂ ਰੂਹਾਂ ਕਿਉਂ ਨਹੀਂ ਬਣਦੇ? ਅਸੀਂ ਕਿਉਂ ਕਹਿੰਦੇ ਹਾਂ ਵੀ ਕੋਈ ਚੰਗਾ ਬੰਦਾ ਆਏਗਾ, ਸਾਨੂੰ ਚੰਗੀ ਸੇਧ ਦੇਵੇਗਾ? ਕਦੇ ਸੋਚਿਆ ਵੀ ਅਸੀਂ ਚੰਗੇ ਕਿਉਂ ਨਹੀਂ ਬਣ ਸਕਦੇ? ਅਸੀਂ ਚੰਗੇ ਬਣੀਏ ਤੇ ਕਿੰਨਾ ਚੰਗਾ ਹੋਵੇ, ਅਸੀਂ ਚੰਗੇ ਬਣੀਏ, ਅਸੀਂ ਆਪਣੇ ਆਪ ਨੂੰ ਚੰਗਾ ਬਣਾਈਏ, ਅਸੀਂ ਆਪਣੇ ਆਪ ਤੇ ਭਰੋਸਾ ਕਰੀਏ, ਆਪਣੇ ਆਪ ਨੂੰ ਇਸ ਕਦਰ ਬਣਾਈਏ, ਇਸ ਲਾਇਕ ਬਣਾਈਏ ਕਿ ਅਸੀਂ ਚੰਗੇ ਹੋਈਏ, ਸਾਡਾ ਚੰਗਾਪਣ ਹੋਵੇ ਤੇ ਅਸੀਂ ਚੰਗੇ ਬਣੀਏ। ਤੇ ਇਹ ਚੀਜ਼ ਅਸੀਂ ਕਿਉਂ ਨਹੀਂ ਸੋਚਦੇ? ਸਾਧ ਸੰਗਤ ਜੀਓ, ਇਹ ਗੱਲ ਹਮੇਸ਼ਾ ਨੋਟ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢਿਆ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਆਜ਼ਾਦ ਕੀਤਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਸਾਡੇ ਵਹਿਮਾਂ ਭਰਮਾਂ ਨੂੰ ਕਲੀਅਰ ਕੀਤਾ ਹੈ। ਤੇ ਸਾਧ ਸੰਗਤ, ਸਤਿਗੁਰ ਨੇ ਕਿਹਾ ਤੂੰ ਆਪ ਚੰਗਾ ਬਣ ਜਾ, ਆਪਣੇ ਆਪ ਦੇ ਵਿੱਚ ਬਦਲਾਵ ਕਰ ਤੇ ਚੰਗਾ ਸਮਾਂ ਆਉਣ ਦਾ ਜਾਂ ਸਮੇਂ 'ਚ ਬਦਲਾਵ ਕਰਨ ਦੀ ਕੋਸ਼ਿਸ਼ ਨਾ ਕਰ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲ। ਜੇ ਤੂੰ ਬਦਲੇਗਾ, ਆਪਣੇ ਆਪ ਦੇ ਵਿੱਚ ਤੂੰ ਵੱਡਾ ਬਦਲਾਵ ਕਰੇਗਾ, ਤਾਂ ਤੂੰ ਚੰਗਾ ਬਣਨ ਦੇ ਵਿੱਚ ਸਮਾਜ ਨੂੰ ਜਿਹੜਾ ਮਦਦ ਕਰ ਪਾਏਗਾ। ਜੇ ਤੂੰ ਆਪ ਹੀ ਨਹੀਂ ਚੰਗਾ, ਤੂੰ ਦੂਜੇ ਨੂੰ ਕੀ ਚੰਗਾ ਬਣਾਏਗਾ? ਅੱਜ ਕੱਲ੍ਹ ਹੁੰਦਾ ਇਹੋ ਹੀ ਆ ਨਾ, ਬੰਦਾ ਕਹਿੰਦਾ ਮੈਨੂੰ ਲੀਡਰ ਬਣਾਓ, ਮੈਂ ਤੁਹਾਡੇ ਲਈ ਕੰਮ ਕਰੂੰਗਾ। ਤੇ ਇੱਕ ਗੱਲ ਜਰਾ ਜ਼ਰੂਰ ਸੋਚ ਕੇ ਵੇਖਿਓ ਕਿ ਅਸੀਂ ਉਹਨੂੰ ਤੇ ਚੰਗਾ ਬਣਾ ਦਾਂਗੇ, ਉਹ ਸਾਡੇ ਲਈ ਕੰਮ ਕਰੇਗਾ, ਤੇ ਅਸੀਂ ਆਪ ਕਿਉਂ ਨਹੀਂ ਚੰਗੇ ਬਣ ਕੇ ਅੱਗੇ ਚੱਲਦੇ, ਆਪ ਕਿਉਂ ਨਹੀਂ ਸੱਤਾ ਦੇ ਵਿੱਚ ਆਉਂਦੇ?
ਬੰਦੀ ਸਿੰਘਾਂ ਨੂੰ ਛੁਡਾਉਣ ਲਈ ਅਸੀਂ ਦੂਜਿਆਂ ਦੇ ਤਰਲੇ ਮਿਹਣੇ ਮਿਹਣੋ ਮਿਹਣੀ ਹੋ ਰਹੇ ਹਾਂ ਤੇ ਕਦੇ ਆਪ ਉਪਰਾਲਾ ਕਿਉਂ ਨਹੀਂ ਕਰਦੇ? ਅਸੀਂ ਸੱਤਾ ਦੇ ਵਿੱਚ ਜਾਈਏ, ਆਪਣਿਆਂ ਦੀ ਗੱਲ ਕਰੀਏ, ਆਪਣਿਆਂ ਦੀ ਰਿਹਾਈ ਦੀ ਗੱਲ ਕਰੀਏ। ਕਦੇ ਕਿਉਂ ਨਹੀਂ ਕਿਸੇ ਦੇ ਦਿਮਾਗ ਵਿੱਚ ਆਈ ਇਹ ਗੱਲ? ਕਿਉਂ ਨਹੀਂ ਆਪਾਂ ਸੋਚਦੇ ਇਹ ਗੱਲ? ਚਲੋ ਖੈਰ, ਇੱਕ ਅਲੱਗ ਵਿਸ਼ਾ ਹੈ। ਅਸੀਂ ਕਹਿੰਦੇ ਹਾਂ ਵੀ ਚੰਗੀਆਂ ਰੂਹਾਂ ਆਉਣਗੀਆਂ, ਚੰਗੀਆਂ ਰੂਹਾਂ ਜਦੋਂ ਆਉਣਗੀਆਂ ਵੇਖਿਆ ਜਾਏਗਾ, ਪਰ ਅਸੀਂ ਆਪ ਚੰਗੀਆਂ ਰੂਹਾਂ ਬਣਨ ਦੀ ਕਿਉਂ ਨਹੀਂ ਕੋਸ਼ਿਸ਼ ਕਰਦੇ? ਅਸੀਂ ਆਪ ਚੰਗੀਆਂ ਰੂਹਾਂ ਕਿਉਂ ਨਹੀਂ ਬਣ ਪਾ ਰਹੇ? ਕਦੇ ਸੋਚਿਆ? ਕਿਉਂਕਿ ਸਾਡੇ ਵਿੱਚ ਇੱਕ ਅਧੂਰਾਪਣ ਹੈ, ਇੱਕ ਕੱਚਾਪਣ ਹੈ। ਉਹਦਾ ਕਾਰਨ ਕੀ ਹੈ? ਬਿਨ ਸ਼ਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਸਾਧ ਸੰਗਤ, ਸ਼ਬਦ ਤੋਂ ਬਿਨਾਂ ਸਾਡੇ ਵਿੱਚ ਦੌੜ ਭੱਜ ਲੱਗੀ ਹੋਈ ਹੈ ਸੁੱਖ ਦੀ ਖਾਤਰ। ਗੁਰੂ ਦੀ ਸ਼ਰਨ ਤੋਂ ਬਿਨਾਂ ਸੁੱਖ ਕਦੇ ਨਹੀਂ ਮਿਲ ਸਕਦਾ। ਮਾਇਆ ਦਾ ਮੋਹ ਤਾਂ ਸਗੋਂ ਦੁੱਖ ਹੀ ਦੁੱਖ ਪੈਦਾ ਕਰਦਾ ਹੈ ਤੇ ਪ੍ਰਭੂ ਪਤੀ ਨੂੰ ਮਿਲਣ ਤੋਂ ਬਿਨਾਂ ਮਾਨਸਿਕ ਦੁੱਖ ਦੂਰ ਨਹੀਂ ਹੁੰਦਾ। ਇਹ ਗੱਲ ਯਾਦ ਰੱਖਿਆ ਜੇ ਕਿ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਮਿਹਰ ਉਹਨਾਂ ਤੇ ਵਰਤਦੀ ਹੈ ਪਿਆਰਿਓ, ਜਿਹੜੇ ਆਪਣੇ ਆਪ ਦੇ ਵਿੱਚ ਵੱਡਾ ਬਦਲਾਵ ਕਰਦੇ ਨੇ। ਬਦਲਾਅ ਕਿਵੇਂ ਹੋਏਗਾ? ਬਦਲਾਅ ਹੋਏਗਾ ਆਪਾਂ ਜਦੋਂ ਸ਼ਬਦ ਨੂੰ ਪੜ੍ਹਾਂਗੇ, ਸ਼ਬਦ ਨੂੰ ਵਿਚਾਰਾਂਗੇ, ਸ਼ਬਦ ਤੇ ਭਰੋਸਾ ਰੱਖਾਂਗੇ ਤੇ ਇਹ ਗੱਲ ਕਹਾਂਗੇ ਕਿ ਸਤਿਗੁਰੂ ਕਿਰਪਾ ਰੱਖਿਓ, ਪਾਤਸ਼ਾਹ ਜੀ ਮਿਹਰ ਰੱਖਿਓ, ਸਤਿਗੁਰੂ ਜੀ ਕਿਰਪਾ ਰੱਖਿਓ। ਹੇ ਪਾਤਸ਼ਾਹ ਜੀ, ਜੇ ਤੁਸੀਂ ਕਿਰਪਾ ਰੱਖੋਗੇ ਤਾਂ ਵੱਡੀ ਕਿਰਪਾ ਸਾਡੇ ਤੇ ਹੋਏਗੀ। ਤਦ ਹੋਏਗੀ ਜਦੋਂ ਤੁਸੀਂ ਰਹਿਮਤਾਂ ਕਰੋਗੇ। ਪਾਤਸ਼ਾਹ ਜੀ, ਜਦੋਂ ਤੁਸੀਂ ਰਹਿਮਤਾਂ ਕਰੋਗੇ ਉਦੋਂ ਕਿਰਪਾ ਵਰਤਣੀ ਹੈ। ਤੇ ਸਾਧ ਸੰਗਤ, ਜਦੋਂ ਗੁਰੂ ਦੀ ਕਿਰਪਾ ਹੋਏਗੀ, ਸਤਿਗੁਰੂ ਦੀ ਕਿਰਪਾ ਹੋਏਗੀ ਤੇ ਪਿਆਰਿਓ ਫੇਰ ਵੱਡੀ ਰਹਿਮਤ ਹੋਣੀ ਹੈ। ਤੇ ਜਦੋਂ ਅਸੀਂ ਇਹ ਚੀਜ਼ ਨੂੰ ਸਮਝਾਂਗੇ ਨਾ, ਜਦੋਂ ਇਸ ਚੀਜ਼ ਨੂੰ ਅਸੀਂ ਵਿਚਾਰਾਂਗੇ ਨਾ, ਤੇ ਪਿਆਰਿਓ ਫੇਰ ਅਸੀਂ ਕਾਮਯਾਬ ਹੋਵਾਂਗੇ, ਨਹੀਂ ਅਸੀਂ ਕਾਮਯਾਬ ਨਹੀਂ ਹੋ ਸਕਦੇ। ਲੋਕ ਸਾਨੂੰ ਲੁੱਟਣ ਦੇ ਲਈ ਬੈਠੇ ਆ, ਲੋਕ ਸਾਨੂੰ ਠੱਗਣ ਦੇ ਲਈ ਬੈਠੇ ਆ। ਉਹਦਾ ਕਾਰਨ ਕੀ ਹੈ? ਅਸੀਂ ਕਿਉਂਕਿ ਉਹਨਾਂ ਦੇ ਜਾਲ ਦੇ ਵਿੱਚ ਫਸੇ ਜਾ ਰਹੇ ਹਾਂ, ਉਹਨਾਂ ਦੇ ਜਾਲ ਦੇ ਵਿੱਚ ਅਸੀਂ ਫਸੇ ਪਏ ਹਾਂ। ਚੰਗੀ ਤਰ੍ਹਾਂ ਅਸੀਂ ਉਹਨਾਂ ਦੇ ਜਾਲ ਦੇ ਵਿੱਚ ਜਾ ਕੇ ਲੁੱਟ ਚੁੱਕੇ ਹਾਂ ਤੇ ਉਹਨਾਂ ਲੋਕਾਂ ਨੂੰ ਸਾਡੇ ਤੋਂ ਵਧੀਆ ਮੌਕਾ ਹੋਰ ਨਹੀਂ ਮਿਲ ਸਕਦਾ ਵੀ ਇਹ ਲੋਕ ਹੁਣ ਫਸੇ ਹੋਏ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਫਸਾਈਏ, ਚੰਗੀ ਤਰ੍ਹਾਂ ਇਹਨਾਂ ਲੋਕਾਂ ਨੂੰ ਲੁੱਟੀਏ। ਤੇ ਆਖਰ ਉਹ ਲੋਕ ਇੱਕ ਮੌਕਾ ਭਾਲ ਰਹੇ ਨੇ। ਜਿਹੜੇ ਦੂਜਿਆਂ ਦਾ ਭਵਿੱਖ ਦੱਸਦੇ ਨੇ ਤੇ ਸਾਧ ਸੰਗਤ, ਉਹਨਾਂ ਦਾ ਆਪਣਾ ਭਵਿੱਖ ਕੀ ਹੈ ਉਹਨਾਂ ਨੂੰ ਖੁਦ ਨਹੀਂ ਪਤਾ। ਜਿਹੜੇ ਦੂਜਿਆਂ ਦਾ ਭਵਿੱਖ ਦੱਸਦੇ ਫਿਰਦੇ ਨੇ, ਜਿਹੜੇ ਕਹਿੰਦੇ ਨੇ ਤੁਹਾਡਾ ਭਵਿੱਖ ਕੀ ਹੈ, ਤੁਹਾਡੇ ਭਵਿੱਖ ਦੇ ਵਿੱਚ ਇਹ ਹੈ, ਤੁਹਾਡਾ ਕੱਲ੍ਹ ਵਾਲਾ ਸਮਾਂ ਇਹ ਹੈ, ਉਹਨਾਂ ਨੂੰ ਆਪ ਨਹੀਂ ਪਤਾ ਕਿ ਉਹਨਾਂ ਦਾ ਭਵਿੱਖ ਕੀ ਹੈ। ਤੇ ਸਾਧ ਸੰਗਤ, ਉਹ ਬੰਦੇ ਦੂਜਿਆਂ ਨੂੰ ਤੇ ਭਵਿੱਖ ਦੱਸਦੇ ਫਿਰਦੇ ਨੇ, ਪਰ ਆਪਣੇ ਭਵਿੱਖ ਵਿੱਚ ਕੀ ਹੈ ਉਹਨਾਂ ਨੂੰ ਖੁਦ ਨਹੀਂ ਪਤਾ। ਅਸੀਂ ਜਾ ਵੀ ਉਹਨਾਂ ਕੋਲੇ ਰਹੇ ਹਾਂ ਜਿਹੜੇ ਆਪ ਦੇ ਆਪ ਤੋਂ ਦੁਖੀ ਨੇ, ਆਪਣੇ ਪਰਿਵਾਰ ਤੋਂ ਦੁਖੀ ਨੇ। ਅਸੀਂ ਕਹਿੰਦੇ ਬਾਬਾ ਜੀ ਸਾਡੀ ਜ਼ਿੰਦਗੀ ਵਿੱਚ ਦੁੱਖ ਬਹੁਤ ਨੇ, ਤੇ ਹਾਲਾਂਕਿ ਉਹ ਤਾਂ ਆਪ ਦੁਖੀ ਹੈ, ਅਸੀਂ ਉਹਦੇ ਕੋਲੋਂ ਕਾਹਦਾ ਜਾ ਕੇ ਸੁੱਖ ਭਾਲ ਰਹੇ ਹਾਂ ਭਾਈ।
ਕਿਹੜੀ ਗੱਲ ਦਾ ਸੁੱਖ ਅਸੀਂ ਉਹਦੇ ਤੋਂ ਮੰਗ ਰਹੇ ਹਾਂ? ਮੈਂ ਤਾਂ ਕਰਕੇ ਬੇਨਤੀਆਂ ਸਾਂਝੀਆਂ ਕਰ ਰਿਹਾ ਸਾਧ ਸੰਗਤ ਕਿ ਸ਼ਬਦ ਤੋਂ ਬਿਨਾਂ ਜ਼ਿੰਦਗੀ ਦੇ ਵਿੱਚ ਹਨੇਰਾ ਹੈ। ਅਸੀਂ ਚੰਗੀਆਂ ਰੂਹਾਂ ਦੀ ਵੇਟ ਕਰ ਰਹੇ ਹਾਂ, ਅਸੀਂ ਵੇਟ ਕਰਦੇ ਕਰਦੇ ਜਿਹੜਾ ਹੈ ਉਹ ਚਲੇ ਜਾਣਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੇ ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਿਓ ਤੇ ਗੁਰੂ ਦੀ ਬਾਣੀ ਤੋਂ ਜਿਹੜਾ ਹੈ ਉਹ ਫੈਸਲੇ ਕਰਿਓ। ਇਹ ਹੁਕਮ ਲੈ ਕੇ ਗੁਰੂ ਦੀ ਬਾਣੀ ਤੋਂ ਆਪਣੀ ਜ਼ਿੰਦਗੀ ਦੇ ਫੈਸਲੇ ਧਾਰਨ ਕਰਿਓ। ਤੇ ਯਾਦ ਰੱਖਿਓ, ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਨਹੀਂ ਹਾਲੇ ਤੱਕ ਮੰਨਿਆ ਤੇ ਹਾਲੇ ਤੱਕ ਇਹ ਰੂਹਾਂ ਤੇ ਵਿਸ਼ਵਾਸ ਕਰਦੇ ਨੇ, ਹਾਲੇ ਤੱਕ ਇਹ ਵਿਸ਼ਵਾਸ ਕਰਦੇ ਨੇ ਕਿ ਕੋਈ ਰੂਹ ਆਵੇਗੀ, ਉਹ ਯੁੱਗ ਪਲਟੇਗੀ, ਉਹ ਸਮਾਂ ਬਦਲੇਗੀ, ਫੇਰ ਅਸੀਂ ਚੰਗੇ ਸਮੇਂ ਨੂੰ ਦੇਖਾਂਗੇ। ਤੇ ਸਾਧ ਸੰਗਤ ਇਹ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਬੈਠੇ ਹੋਏ ਨੇ, ਜਦ ਕਿ ਸਾਧ ਸੰਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਸੁੰਨੀ ਦੇਹ ਡਰਾਵਣੀ ਜਾਂ ਜੀਉ ਵਿੱਚ ਹੋ ਜਾਏ। ਇਹ ਜੀਉ ਦੇ ਵਿੱਚੋਂ, ਇਹ ਜਿੰਦ ਦੇ ਵਿੱਚੋਂ ਗੁਰੂ ਦਾ ਨਾਮ ਖਤਮ ਹੋ ਗਿਆ ਤੇ ਇਹ ਦੇਹ ਜਿਹੜੀ ਹੈ ਡਰਾਵਣੀ ਹੋ ਗਈ, ਸੁੰਨੀ ਹੋ ਗਈ। ਇਹਦਾ ਕਾਰਨ ਇਹ ਹੈ ਕਿ ਸੰਸਾਰ ਤੇ ਇਹ ਸ਼ਰਧਾ ਬਣਾ ਕੇ ਬੈਠਾ ਹੈ, ਨਿਰੰਕਾਰ ਤੇ ਇਹ ਸ਼ੱਕ ਕਰਕੇ ਬੈਠਾ, ਤੇ ਸਾਧ ਸੰਗਤ ਦਾ ਕਾਰਨ ਇਹ ਵੇ। ਪਿਆਰਿਓ, ਆਉਣ ਵਾਲਾ ਸਮਾਂ ਤਾਂ ਹੀ ਚੰਗਾ ਹੋਏਗਾ ਜਦੋਂ ਅਸੀਂ ਪੂਰੇ ਬਣਾਂਗੇ, ਅਸੀਂ ਪੂਰੇ ਗੁਰੂ ਦੇ ਲੜ ਲੱਗਾਂਗੇ। ਚੰਗੀਆਂ ਰੂਹਾਂ ਦੀ ਉਡੀਕ ਕਰਦੇ ਕਰਦੇ ਕਿਤੇ ਅਸੀਂ ਪੂਰੇ ਨਾ ਹੋ ਜਾਈਏ। ਇਸ ਕਰਕੇ ਆਪ ਚੰਗੀਆਂ ਰੂਹਾਂ ਪਹਿਲਾਂ ਬਣੀਏ, ਫਿਰ ਅੱਗੇ ਪ੍ਰਚਾਰ ਕਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਇੱਕ ਸਿੱਖ ਨੂੰ ਜਿਹੜਾ ਹੈ ਫੁੱਲ ਦੀ ਤਰ੍ਹਾਂ ਬਣਾਇਆ ਕਿ ਤੂੰ ਫੁੱਲ ਦੀ ਤਰ੍ਹਾਂ ਰਹਿਣਾ, ਬਿਨਾਂ ਭੇਦ ਭਾਵ ਦੇ ਤੂੰ ਆਪਣੀ ਖੁਸ਼ਬੂ ਬਖੇਰਨੀ ਹੈ, ਚੰਗੇ ਗੁਣਾਂ ਦੀਆਂ ਮਹਿਕਾਂ ਬਖੇਰਨੀਆਂ ਨੇ, ਤਾਂ ਜੋ ਹਰ ਕੋਈ ਬੰਦਾ ਤੇਰੇ ਵਰਗਾ ਬਣਨ ਨੂੰ ਕਵੇ ਵੀ ਹਾਂ ਬੰਦਾ ਬੜਾ ਚੰਗਾ ਹੈ, ਅਸੀਂ ਇਹਦੇ ਵਰਗਾ ਬਣਨਾ। ਇਹ ਨਾ ਦੁਨੀਆ ਤੋਂ ਕਹਾਈ ਕਿ ਇਹ ਬੰਦਾ ਹੀ ਬੜਾ ਗਲਤ ਹੈ। ਇੱਦਾਂ ਦੇ ਬਣਨ ਦੀ ਜ਼ਰੂਰਤ ਹੈ। ਰੂਹਾਂ ਦੀ ਜਿਹੜੀ ਹੈ ਅਸੀਂ ਉਡੀਕ ਨਾ ਕਰੀਏ, ਪਹਿਲਾਂ ਆਪ ਚੰਗੀਆਂ ਰੂਹਾਂ ਬਣੀਏ ਤੇ ਉਹੀ ਰੂਹਾਂ ਸਾਡੇ ਵਿੱਚੋਂ ਪ੍ਰਗਟ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।